ਕੈਬਨਿਟ ਮੰਤਰੀ ਸੌਂਦ ਵੱਲੋਂ ਖੰਨਾ ਦੇ ਵਾਰਡ ਨੰਬਰ 22 'ਚ 35 ਲੱਖ ਰੁਪਏ ਤੋਂ ਵੱਧ ਦੀ ਲਾਗਤ ਨਾਲ ਨਵੇਂ ਟਿਊਬਵੈਲ ਲਗਾਉਣ ਦੇ ਵਿਕਾਸ ਕਾਰਜਾਂ ਦਾ ਕੀਤਾ ਗਿਆ ਉਦਘਾਟਨ। ਖੰਨਾ ਦੇ ਵਾਰਡ 22 ਅਤੇ 23 ਦੇ ਵਸਨੀਕਾਂ ਨੂੰ ਮਿਲੇਗਾ ਸ਼ੁੱਧ ਪੀਣ ਵਾਲਾ ਪਾਣੀ। ਖੰਨਾ ਦੇ ਵਾਰਡ ਨੰਬਰ 22 ਅਤੇ 23 ਦੇ ਵਸਨੀਕਾਂ ਨੂੰ ਪੀਣ ਵਾਲਾ ਸ਼ੁੱਧ ਸਾਫ਼ ਪਾਣੀ ਮੁਹੱਈਆ ਕਰਵਾਉਣ ਦੇ ਨਾਲ ਹਲਕਾ ਖੰਨਾ ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਵਾਰਡ ਨੰਬਰ 22 ਵਿਖੇ 35 ਲੱਖ ਰੁਪਏ ਤੋਂ ਵੱਧ ਦੀ ਲਾਗਤ
ਨਾਲ ਉਹਦੇ ਚ RCC ਦੇ ਪਾਈਪਲਾਈਨ ਪਾ ਕੇ, UPVC ਦੀ ਪਾਈਪਲਾਈਨ ਪਾ ਕੇ 400 mm ਡਾਇਆਮੀਟਰ ਦੀ ਉੱਥੇ ਨਵਾਂ ਵੀ ਸੀਵਰੇਜ ਪੈਣਾ ਤੇ ਇਹਦੇ ਨਾਲ ਡੀਸਿਲਟਿੰਗ ਇੱਕ ਹੋਰ ਹੋਣੀ ਹੈ ਉਹਦੇ ਵਿੱਚ ਜਿਹੜੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੈਬਨਿਟ ਮੰਤਰੀ ਸੌਂਦ ਵੱਲੋਂ ਖੰਨਾ ਦੇ ਵਾਰਡ ਨੰਬਰ 22 'ਚ 35 ਲੱਖ ਰੁਪਏ ਤੋਂ ਵੱਧ ਦੀ ਲਾਗਤ ਨਾਲ ਨਵੇਂ ਟਿਊਬਵੈਲ ਲਗਾਉਣ ਦੇ ਵਿਕਾਸ ਕਾਰਜਾਂ ਦਾ ਕੀਤਾ ਗਿਆ ਉਦਘਾਟਨ। ਖੰਨਾ ਦੇ ਵਾਰਡ 22 ਅਤੇ 23 ਦੇ ਵਸਨੀਕਾਂ ਨੂੰ ਮਿਲੇਗਾ ਸ਼ੁੱਧ ਪੀਣ ਵਾਲਾ ਪਾਣੀ। ਖੰਨਾ ਦੇ ਵਾਰਡ ਨੰਬਰ 22 ਅਤੇ 23 ਦੇ ਵਸਨੀਕਾਂ ਨੂੰ ਪੀਣ ਵਾਲਾ ਸ਼ੁੱਧ ਸਾਫ਼ ਪਾਣੀ ਮੁਹੱਈਆ ਕਰਵਾਉਣ ਦੇ ਨਾਲ ਹਲਕਾ ਖੰਨਾ ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਵਾਰਡ ਨੰਬਰ 22 ਵਿਖੇ 35 ਲੱਖ ਰੁਪਏ ਤੋਂ ਵੱਧ ਦੀ ਲਾਗਤ ਨਾਲ 656 ਫੁੱਟ ਡੂੰਘੇ ਬੋਰਵੈਲ ਕਰਕੇ ਨਵੇਂ 25 ਹਾਰਸ ਪਾਵਰ ਪੀਣ ਵਾਲੇ ਪਾਣੀ ਦੇ ਟਿਊਬਵੈਲ ਦੇ ਲਗਾਉਣ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਕਿਹਾ ਕਿ ਇਹ ਕੰਮ 2 ਮਹੀਨੇ ਵਿੱਚ ਮੁਕੰਮਲ ਹੋ ਜਾਏਗਾ। ਉਹਨਾਂ ਅੱਗੇ ਦੱਸਿਆ ਕਿ ਵਾਰਡ ਨੰਬਰ 22 ਅਤੇ 23 ਦੇ ਇਸ ਇਲਾਕੇ ਵਿੱਚ ਬੀਤੇ ਸਮੇਂ ਦੌਰਾਨ ਪਾਣੀ ਦੀ ਕਾਫੀ ਕਿੱਲਤ ਸੀ ਅਤੇ ਉਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਵਾਰਡ ਨੰਬਰ 22 ਵਿੱਚ ਨਵਾਂ ਟਿਊਬਵੈਲ ਲਗਾਇਆ ਜਾ ਰਿਹਾ ਹੈ ਤਾਂ ਜੋ ਵਸਨੀਕਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਅੱਜ ਖੰਨੇ ਦੇ ਵਾਰਡ ਨੰਬਰ 22 ਵਿਖੇ ਪਹੁੰਚੇ ਹੋ। ਅੱਜ ਵਾਰਡ ਨੰਬਰ 22 ਵਿਖੇ ਖੰਨਾ ਦੇ ਜੋ ਸਾਡਾ ਇਸ ਮੁਹੱਲੇ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ, ਜਿਹਦਾ ਮਸਲਾ ਹੱਲ ਕਰਨ ਦੇ ਲਈ ਉਰੇ ਜਾਣੀ ਕਿ ਬੋਰਵੈਲ ਲਗਾਇਆ ਜਾ ਰਿਹਾ, ਜਿਹਦੀ ਕੀਮਤ ਹੈ 35 ਲੱਖ 20 ਹਜ਼ਾਰ ਰੁਪਏ ਦੇ ਵਿੱਚ। ਇਹ ਬੋਰਵੈਲ ਦਾ ਕੰਮ ਹੈ ਜਿਹੜਾ ਉਹ ਅੱਜ ਨੀਂਹ ਪੱਥਰ ਰੱਖਿਆ ਜਾਊਗਾ ਔਰ ਇਹ 2 ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋਊਗਾ। ਇਸ ਬੋਰਵੈਲ ਦੀ ਜਿਹੜੀ ਸਾਰੀ ਟੈਕਨੀਕਲ ਡਿਸਕ੍ਰਿਪਸ਼ਨ ਹੈ, ਉਹ ਉਹਦੇ ਵਿੱਚ ਲਿਖੀ ਹੋਈ ਹੈ, ਤੁਸੀਂ ਇਹਦੇ ਨੋਟ ਲੈ ਸਕਦੇ ਹੋ ਇਹਦੇ ਵਿੱਚ ਕਿਵੇਂ ਹੈ। ਸੋ ਜਾਣੀ ਕਿ ਇਸ ਦੇ ਨਾਲ ਜਿਹੜਾ ਸਾਡਾ ਇਹ ਇਸ ਪੂਰਾ ਇਲਾਕਾ ਵਾਰਡ ਨੰਬਰ 22 ਹੋਇਆ, ਇਹਦੇ ਨਾਲ ਲੱਗਦੇ ਸਾਰੇ ਇਲਾਕੇ ਹੋਏ, ਇਹਦੇ ਚੋਂ ਜਿਹੜੀ ਪਾਣੀ ਦੀ ਲੰਬੇ ਸਮੇਂ ਤੋਂ ਪਿਛਲੇ 15 ਸਾਲ ਤੋਂ ਜਿਹੜੀ ਪਾਣੀ ਦੀ ਸਮੱਸਿਆ ਸੀ, ਉਹਦਾ ਮਸਲਾ ਹੱਲ ਹੋ ਜਾਊਗਾ ਔਰ ਇਹ ਜਿਹੜਾ ਇਲਾਕਾ ਹੈ, ਇਹ ਇਸ ਪਾਣੀ ਦੇ ਨਾਲ ਖੁਸ਼ਹਾਲ ਹੋਊਗਾ।
ਇੱਕ ਸੀਵਰੇਜ ਦੀ ਗੱਲ ਕਰ ਰਹੇ ਸੀਗੇ ਵੀ ਉਹਦੇ ਲਈ ਕੋਈ ਪ੍ਰੋਜੈਕਟ ਸ਼ੁਰੂ ਕੀਤਾ ਹੈ।
ਉਹ ਅਲੱਗ ਹੈ, ਉਹ ਇਹ ਵਾਲਾ ਪ੍ਰੋਜੈਕਟ ਹੈ। ਇਹਦੇ ਵਿੱਚ ਕੀ ਹੈ ਕਿ ਸੀਵਰੇਜ ਕਈ ਜਗ੍ਹਾ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਲ ਚੋਕ ਹੋਇਆ ਪਿਆ ਸੀ, ਜਾਮ ਹੋਇਆ ਪਿਆ ਸੀ। ਇਹਦੇ ਲਈ ਅਸੀਂ ਜਿਹੜੇ ਅਲੱਗ-ਅਲੱਗ ਜਾਣੀ ਕਿ ਕੰਮ ਕਰਵਾਏ ਨੇ, ਜਿਹਦੇ ਵਿੱਚ ਇੱਕ ਤਾਂ ਰਾਮਗੜ੍ਹੀਆ ਭਵਨ ਦੇ ਨਾਲ ਜਿੰਨੀ ਵੀ ਉਹ ਏਰੀਆ ਪੈਂਦਾ ਹੈ ਜੀਟੀ ਰੋਡ ਦੇ ਉੱਤੇ, ਉੱਥੇ ਸਾਰੀ ਸੀਵਰੇਜ ਦੀ ਡੀਸਿਲਟਿੰਗ ਦਾ ਕੰਮ ਹੈ ਤੇ ਨਾਲ ਉਹਦੇ 'ਚ ਆਰਸੀਸੀ ਦੇ ਪਾਈਪਲਾਈਨ ਪਾ ਕੇ, ਯੂਪੀਵੀਸੀ ਦੀ ਪਾਈਪਲਾਈਨ ਪਾ ਕੇ 400 mm ਡਾਇਆਮੀਟਰ ਦੀ ਉੱਥੇ ਨਵਾਂ ਵੀ ਸੀਵਰੇਜ ਪੈਣਾ ਤੇ ਇਹਦੇ ਨਾਲ ਡੀਸਿਲਟਿੰਗ ਇੱਕ ਹੋਰ ਹੋਣੀ ਹੈ। ਉਹਦੇ ਵਿੱਚ ਜਿਹੜੇ ਡੀਸਿਲਟਿੰਗ ਜਿਹੜੀ ਹੋਣੀ ਹੈ, ਉਹਦੇ 'ਚ ਵਾਰਡ ਨੰਬਰ 22 ਤੇ 23, ਇਹ ਦੋਏ ਵਾਰਡਾਂ ਦੀ ਡੀਸਿਲਟਿੰਗ ਦਾ ਕੰਮ ਹੋਣਾ। ਇੱਕ ਡੀਸਿਲਟਿੰਗ ਦਾ ਕੰਮ ਹੈ ਜਿਹੜਾ ਉਹ ਹੋਣਾ ਵਾਰਡ ਨੰਬਰ 17 ਤੇ 18 ਦਾ। ਸੋ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਅਲੱਗ-ਅਲੱਗ ਕੰਮ ਨੇ। ਇਹਦੀ ਜਿਹੜੀ ਟੈਕਨੀਕਲ ਡਿਸਕ੍ਰਿਪਸ਼ਨ ਹੋਈ, ਇਹ ਸਾਰੀ ਤੁਹਾਨੂੰ ਅਸੀਂ ਬਾਅਦ ਚੋਂ ਸ਼ੇਅਰ ਕਰ ਦਿੰਦੇ ਹਾਂ ਜੀ, ਇਸ ਤੋਂ ਬਾਅਦ ਚੋਂ ਆਫਟਰ ਦਿਸ। ਸੋ ਜਾਣੀ ਕਿ ਇਹ ਜਿਹੜੀਆਂ ਚੀਜ਼ਾਂ ਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਇੱਕ ਮਕਸਦ ਹੈ ਕਿ ਆਪਣੇ ਸੂਬੇ ਨੂੰ, ਆਪਣੇ ਸ਼ਹਿਰ ਖੰਨੇ ਨੂੰ ਤੇ ਆਪਣੇ ਇਸ ਇਲਾਕੇ ਨੂੰ, ਇਸ ਖਿੱਤੇ ਨੂੰ ਖੁਸ਼ਹਾਲ ਕਰਨਾ।
ਸਰ, ਕਿਹੜੇ ਕਿਹੜੇ ਵਾਰਡ ਨੂੰ?
ਤੇ ਆਸ-ਪਾਸ ਦੇ ਜਿੰਨੇ ਏਰੀਆ ਲੱਗਦਾ, ਵਾਰਡ ਨੰਬਰ 22 ਦੇ ਨਾਲ ਟੱਚ ਕਰਦਾ ਜਿੰਨਾ ਏਰੀਆ, ਸਾਰਿਆਂ ਨੂੰ ਇਹ ਸਹੂਲਤ ਮਿਲੇਗੀ।
ਮੰਤਰੀ ਸਾਹਿਬ, ਜਿੱਦਾਂ ਨੈਸ਼ਨਲ ਹਾਈਵੇ ਹੈ ਔਰ ਨੈਸ਼ਨਲ ਹਾਈਵੇ ਤੇ ਬਰਸਾਤ ਕਾਰਨ ਕਾਫੀ ਨੁਕਸਾਨ ਹੋਇਆ, ਖੱਡੇ ਪਏ ਹੋਏ ਨੇ, ਕੋਈ ਨੈਸ਼ਨਲ ਹਾਈਵੇ ਅਥਾਰਟੀ ਨਾਲ ਗੱਲਬਾਤ ਕੋਈ ਹੋ ਰਹੀ ਹੈ?
ਸਾਡੀਆਂ ਲਗਾਤਾਰ ਨੈਸ਼ਨਲ ਹਾਈਵੇ ਅਥਾਰਟੀ ਨਾਲ ਮੀਟਿੰਗਾਂ ਹੋਈਆਂ। ਇਹ ਬੇਸਿਕਲੀ ਇਹ ਜਿਹੜਾ ਮਹਿਕਮਾ ਹੈ ਕੇਂਦਰ ਸਰਕਾਰ ਦੇ ਅਧੀਨ ਆਉਂਦਾ। ਸੋ ਕੇਂਦਰ ਸਰਕਾਰ ਦੇ ਅਧੀਨ ਆਉਣ ਕਰਕੇ ਕਰੋੜਾਂ ਰੁਪਈਆ ਟੈਕਸ ਇਕੱਠਾ ਕਰਦੇ ਨੇ ਟੋਲ ਟੈਕਸ ਦੇ ਰੂਪ ਦੇ ਵਿੱਚ। ਔਰ ਫਿਰ ਇਕੱਲਾ ਟੋਲ ਟੈਕਸ ਦੇ ਰੂਪ 'ਚ ਨਹੀਂ ਇਹ ਪੈਸਾ ਇਕੱਠਾ ਕਰਦੇ, ਇਹਨਾਂ ਕੋਲ ਟੈਕਸ ਇਕੱਠਾ ਕਰਨ ਦੇ ਹੋਰ ਬਥੇਰੇ ਵਸੀਲੇ ਨੇ। ਸੋ ਮਸਲਾ ਇਹ ਹੈ, ਜਿੰਨਾ ਪੈਸਾ ਇਕੱਠਾ ਕਰਦੇ ਨੇ, ਲੱਗਣਾ ਤਾਂ ਸਫਾਈ ਦੇ ਉੱਤੇ ਚਾਹੀਦਾ, ਪਰ ਕਿਤੇ ਨਾ ਕਿਤੇ NHAI ਹੈ ਜਿਹੜਾ ਉਹ ਮਤਲਬ ਕਿ ਆਪਣਾ ਜੋ ਫਰਜ਼ ਹੈ ਜਿਸ ਤਰੀਕੇ ਨਾਲ ਉਹਨਾਂ ਨੂੰ ਨਿਭਾਉਣਾ ਚਾਹੀਦਾ, ਨਿਭਾ ਨਹੀਂ ਰਿਹਾ। ਸੋ ਅਸੀਂ ਇਹ ਇਹਨਾਂ ਦੇ ਆਲਾ ਅਫਸਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਇਸ ਤੋਂ ਇਲਾਵਾ ਮੈਂ ਜਿਹੜੇ ਕੇਂਦਰ ਸਰਕਾਰ ਦੇ ਮੰਤਰੀ ਨੇ ਨਿਤਿਨ ਗਡਕਰੀ ਜੀ, ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਇੱਕ ਮੇਲ ਲਿਖੂੰਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਨੈਸ਼ਨਲ ਹਾਈਵੇ ਦੇ ਪ੍ਰੋਜੈਕਟਾਂ ਦਾ ਇੰਨਾ ਬੁਰਾ ਹਾਲ ਹੈ, ਨਾ ਕਿਤੇ ਕੋਈ ਸਫਾਈ ਦਾ ਪ੍ਰਬੰਧ ਹੈ, ਖੱਡੇ ਵੱਡੇ ਵੱਡੇ ਨੇ ਔਰ ਬਹੁਤ ਬੁਰੀ ਤਰ੍ਹਾਂ ਨਾਲ ਜਗ੍ਹਾ ਜਗ੍ਹਾ ਤੇ ਘਾਹ ਉੱਗਿਆ ਪਿਆ, ਜੰਗਲੀ ਘਾਹ ਉੱਗਿਆ ਪਿਆ, ਵੀ ਇਹਦੀ ਕੋਈ ਸਾਫ਼ ਸਫਾਈਆ ਵੀ ਨਹੀਂ ਕਹਿੰਦਾ। ਔਰ ਇਹਦੇ ਨਾਂ ਤੇ ਕਰੋੜਾਂ ਰੁਪਈਆ ਜਿਹੜਾ ਹੈਗਾ ਸੈਲਰੀ ਦੇ ਰੂਪ ਦੇ ਵਿੱਚ, ਜਾਣੀ ਕਿ ਜਿਹੜੇ ਮੁਲਾਜ਼ਮ ਨੇ ਉਹ ਪੈਸਾ ਖਾਂਦੇ ਨੇ। ਸੋ ਇਹ ਮੈਂ ਇੱਕ ਆਪਣੇ ਵੱਲੋਂ ਮੇਲ ਵੀ ਲਿਖੂੰਗਾ ਤੇ ਨਾਲ ਇਹਨਾਂ ਦੇ ਆਲਾ ਅਫਸਰ ਸਾਹਿਬਾਨ ਜਿਹੜੇ ਰੀਜਨਲ ਆਫੀਸਰ RO ਬੈਠੇ ਨੇ, ਉਹਨਾਂ ਨਾਲ ਵੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਮੀਟਿੰਗ ਕੀਤੀ ਜਾਊਗੀ। ਧੰਨਵਾਦ।